ਹਾਂਜੀ, ਕੀ ਹਾਲ ਚਾਲ ਹੈ ਜੀ? ਸਵਾਗਤ ਕਰਦੇ ਹਾਂ ਇੱਕ ਹੋਰ ਆਪਣੇ ਨਵੇਂ ਵਲੌਗ ਨਾਲ। ਤੇ ਅੱਜ ਆਪਾਂ ਚੱਲੇ ਸੀ ਯਾਤਰਾ ਬਜੀਦਪੁਰ, ਸਾਈਕਲ ਯਾਤਰਾ ਜੀ। ਲੱਖਾ ਸਿੰਘ ਆਪਣੇ ਨਾਲ ਆ ਤੇ ਉਹ ਸਿੰਘ ਇੱਕ ਇਕੱਲਾ ਹੀ ਜਾਈ ਜਾਂਦਾ ਝੰਡਾ ਲਾ ਕੇ ਸਾਈਕਲ ਤੇ। ਅੱਗੇ ਜਾ ਕੇ ਦਿਖਾਉਣੇ ਆ ਤੁਹਾਨੂੰ ਸਾਰਾ। ਲੱਖੇ ਨੂੰ ਕਹਿੰਦੇ ਨਵੀਂ ਸਾਈਕਲ ਲੈ ਦਿੱਤਾ ਗਿਆ, ਫੈਂਟੀ ਆ ਉਹਦਾ ਹੁਣ, ਟੋਕਰੀ ਵਾਲਾ ਸਾਈਕਲ ਆ। ਚੱਲ ਚੱਲ, ਕੀ ਗੱਲ ਆ? ਬੱਸ ਹੋ ਗਈ ਆ ਹੈਂ? ਇਹ ਨਜ਼ਾਰੇ ਵੇਖਣ ਨੂੰ ਮਿਲਣੇ ਆ ਕਿਤੇ ਯਾਰ? 10 ਗਾ ਲੱਖੇ ਫਿਰ।
ਯਾਤਰਾ ਜਿਹੜੇ ਸਾਈਕਲਾਂ ਦਾ ਨਜ਼ਾਰਾ ਆਉਂਦਾ ਕਹਿੰਦੇ।
ਸਹੀ ਗੱਲ ਆ।
ਗੱਡੀ ਖਰਾਬ ਹੋ ਗਈ ਸੀ ਕਹਿੰਦੇ, ਨਵੀਂ ਦੇ।
ਆ ਮੁੰਡੇ ਨੇ ਕਹਿੰਦੇ ਕੇਸਰੀ ਝੰਡਾ ਲਾਇਆ, ਵੇਖੋ ਇੱਥੋਂ ਦਾ ਸ਼ਾਨ ਵੱਧਦੀ ਆਪਣੀ। ਸਿੰਘ ਮਗਰ ਹੀ ਰਹਿ ਜਾਂਦੇ ਆ। ਆ ਜਾ ਆ ਜਾ। ਸਤਿ ਸ੍ਰੀ ਅਕਾਲ। ਲਓ ਜੀ, ਫਿਰੋਜ਼ਪੁਰ ਰੋਡ ਚੜਨ ਵਾਲੇ ਆਪਾਂ। ਹੁਣ ਤੁਹਾਨੂੰ ਚੱਲ ਕੇ ਦਿਖਾਉਣੇ ਆ ਰੋਡ ਤੇ। ਲਓ ਜੀ, ਫਿਰੋਜ਼ਪੁਰ ਰੋਡ ਤੇ ਆਪਾਂ ਚੜ ਗਏ ਸੀਗੇ। ਝੰਡੇ ਵਾਲਾ ਸਿੰਘ ਡਾਈ ਲਿਆਂਦਾ ਸਾਈਕਲ। ਇੱਧਰ ਆਪਣੇ ਨਾਲ ਵਲੌਗਰ ਵੀ ਇੱਕ ਵਲੌਗ ਸ਼ੂਟ ਕਰ ਰਿਹਾ। ਲਓ ਜੀ, ਜਾਈ ਜਾਂਦੇ ਸੀਗੇ। ਉਹ ਸਿੰਘ ਨੂੰ ਪਤਾ ਨਹੀਂ ਕੀ ਖਵਾਇਆ ਤੜਕੇ ਦਾ, ਕਦੇ ਖੜੇ ਹੋ ਕੇ ਭਜਾਉਂਦਾ, ਕਦੀ ਬਹਿ ਕੇ ਭਜਾਉਂਦਾ। ਇੱਧਰ ਬੰਟੀ ਦਾ ਪੰਪ ਆ ਚੁੱਕਾ। ਲਓ ਜੀ, ਰੈਸਟ ਕਰਨ ਰੁਕੇ ਸੀਗੇ, ਲਾ ਲਈਆਂ ਗੱਡੀਆਂ ਸਾਈਡ ਤੇ ਰੋਡ ਤੇ। ਇੱਧਰ ਰੋਡ ਬਹੁਤ ਵਗਦਾ ਫਿਰੋਜ਼ਪੁਰ ਵਾਲਾ, ਝੰਡੇ ਵੀ ਝੂਲਦੇ ਪਏ ਪੂਰੇ।
ਹੈਲੋ। ਆ ਗਏ ਸਿੰਘਾ ਸ਼ੈਲਾ ਆ ਗਏ ਨਾ, ਗੱਠਾ ਵਾਲੇ ਆ ਗਏ ਹੁਣ ਤਾਂ। ਹੋਰ ਠੀਕ ਆ, ਠੀਕ ਆ।
ਇਹਦੇ ਲੱਖੇ ਦੀ ਪਹਿਚਾਨ ਦੂਰ ਤੱਕ ਆ।
ਮੋਲੀ ਬੱਸ ਹੋ ਗਈ ਲੱਗਦਾ ਤੇਰੀ। ਐ ਨਹੀਂ ਠੀਕ ਆ, ਚੱਲ ਚੱਲ ਚੱਲ। ਹਾਂਜੀ, ਰਾਹ 'ਚ ਰੁਕੇ ਸੀਗੇ, ਲੰਗਰ ਲੱਗਾ ਹੋਇਆ ਸੀਗਾ ਜੀ ਪਿੰਡ ਕਾਸਾ ਬੇਗੂ ਗੁਰਦੁਆਰੇ, ਤੇ ਮਿੱਠੇ ਚੌਲ ਗੁੜ ਵਾਲੇ ਸਿੰਘ ਛਕ ਰਹੇ ਆ, ਤਿਆਰ ਬਰ ਤਿਆਰ ਆ ਅੱਗੇ ਜਾਣ ਲਈ। ਲਓ ਜੀ, ਮੇਨ ਗੇਟ 'ਚ ਪਹੁੰਚ ਗਏ। ਸਤਿ ਸ੍ਰੀ ਅਕਾਲ। ਲਓ ਜੀ, ਫਾਟਕ ਕੋਲ ਪਹੁੰਚ ਗਏ। ਇੱਥੇ ਵੀ ਲੰਗਰ ਲੱਗਾ ਆ, ਦਿਖਾਉਣੇ ਆ ਤੁਹਾਨੂੰ।
ਚਾਹ ਛਕ ਕੇ ਵਾਹਿਗੁਰੂ ਜੀ, ਚਾਹ ਛਕ ਕੇ, ਚਾਹ ਦੇ ਲੰਗਰ ਛਕ ਕੇ ਵਾਹਿਗੁਰੂ ਜੀ। ਬਾਬਾ ਜੀ ਛਕੋ ਵਾਹਿਗੁਰੂ ਜੀ, ਛਕ ਲਓ।
ਛਕ ਕੇ ਆਏ ਸੀ ਬਾਬਾ ਜੀ।
ਉਹ ਮੀਂਹ ਪਿਆ ਪਹੁੰਚ ਚੁੱਕੇ ਆ। ਮੁੰਡੇ ਆਂਦੇ ਵੀ ਲੰਗਰ ਆਪਾਂ ਗੁਰਦੁਆਰਾ ਸਾਹਿਬ ਤੋਂ ਜਾ ਕੇ ਛਕਣਾ। ਚਲੋ ਸਾਨੂੰ ਮਿਲਦੇ ਜਾ ਕੇ।
ਲਓ ਜੀ, ਹੌਲੀ ਹੌਲੀ ਆਪਾਂ ਲੰਗਰ ਪ੍ਰਸ਼ਾਦੇ ਛਕ ਕੇ ਪਹੁੰਚ ਚੁੱਕੇ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰੂ ਘਰ ਆ ਚੁੱਕਾ। ਤੇ ਕਈ ਮੇਰੇ ਵੀਰ ਕਹਿੰਦੇ ਸੀਗੇ ਤੁਹਾਨੂੰ ਤੇ ਪਹੁੰਚਿਆ ਨਹੀਂ ਜਾਣਾਗਾ।
ਹੁਣ ਘਰੇ ਬੈਠੇ ਵਿਚਾਰੇ ਪਛਤਾਈ ਜਾਂਦੇ ਨੇ।
ਸਹੀ ਗੱਲ ਆ। ਵੇਖੋ ਸਿੰਘ ਇੱਕ ਤਾਂ ਸਾਡਾ ਝੰਡੇ ਵਾਲਾ ਉੱਡਦਾ ਹੀ ਜਾਂਦਾ।
ਹਾਂ, ਚਾਹ ਹੀ ਬਾਹਰ ਚੜਿਆ ਪਿਆ।
ਖਾਧੀਆਂ ਖੁਰਾਕਾਂ ਇੱਥੋਂ ਹੀ ਤਾਂ ਪਤਾ ਲੱਗਦਾ।
ਲੰਗਰ ਖਵਾਏ ਆ ਵੰਨ ਸਵੰਨੇ।
ਲਓ ਜੀ, ਸਿੰਘਾਂ ਨੇ ਗੱਡੀਆਂ ਕਰਤੀਆਂ ਪਾਰਕ ਤੇ ਅੱਜ ਹੈਗੀ ਸੀ ਮੱਸਿਆ, ਭੀੜ ਹੀ ਬਹੁਤ ਆ ਗੁਰਦੁਆਰਾ ਸਾਹਿਬ, ਦੇਖ ਸਕਦੇ ਹੋ ਤੁਸੀਂ। ਲਓ ਜੀ, ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਕਰਕੇ ਆਪਾਂ ਪਾਰਕ 'ਚ ਬਹਿ ਚੁੱਕੇ ਆ, ਲੰਗਰ ਪ੍ਰਸ਼ਾਦਾ ਵੀ ਛਕ ਲਿਆ ਤੇ ਇੱਥੇ ਝੱਟ ਰੈਸਟ ਕਰ ਰਹੇ ਸੀਗੇ ਪਾਰਕ 'ਚ ਬਹਿ ਕੇ, ਤੇ ਅੱਗੇ ਚੱਲ ਕੇ ਦਿਖਾਉਣੇ ਆ ਤੁਹਾਨੂੰ।
ਹੋਰ ਵਿਚਾਰਾ।
ਲਓ ਜੀ, ਦਰਸ਼ਨ ਮੇਲੇ ਕਰਕੇ ਤੁਰਨ ਲੱਗੇ ਸੀਗੇ, ਬੰਦੇ ਨੇ ਲੌਕ ਲੂਕ ਖੋਲ੍ਹਤੇ ਆ, ਖੋਲ੍ਹਤਾ ਲੌਕ ਫਿਰ। ਤੇ ਇੱਧਰ ਵੇਖ ਸਕਦੇ ਆ ਮਾਹੌਲ ਚਾਲ। ਅੱਜ ਹੈਗੀ ਸੀ ਮੱਸਿਆ, ਭੀੜ ਬਹੁਤ ਆ, ਰਸ਼ ਬਹੁਤ ਆ।
ਉਧਰ ਗਿਆ।
ਲਓ ਜੀ, ਦਰਸ਼ਨ ਕਰਕੇ ਆਪਾਂ ਗੁਰੂ ਘਰੋਂ ਤੁਰ ਪਏ ਸੀਗੇ ਘਰ ਵੱਲ ਨੂੰ। ਝੂਲਦੇ ਪਏ ਨਿਸ਼ਾਨ ਕਹਿ
ਹੁਣ ਜਾ ਕੇ ਲੰਗਰ ਤੇ ਖੜਦੇ ਜਾ ਕੇ।
ਉਹ ਸਾਈਡ ਤੇ ਯਾਰ, ਕੀ ਕਰੀ ਜਾਂਦੇ ਤੁਸੀਂ?
ਸਾਈਡ ਦਿੰਦੇ ਨੇ ਨਾ।
ਮੋਲੀ ਕਿਵੇਂ ਫਿਰ? ਵਧੀਆ। ਥਕਾਵਟ ਤਾਂ ਨਹੀਂ ਹੋ ਗਈ? ਠੀਕ ਆ, ਠੀਕ ਆ। ਐ ਤੇਰਾ ਨਖਰਾ।
ਕਰਦੇ ਕਟਿੰਗ।
ਲਓ ਜੀ, ਮੁੰਡੇ ਫੇਰ ਫੋਟੋਆਂ ਫੋਟੋਆਂ ਖਿੱਚ ਕੇ ਤੁਰ ਪਏ ਆ।
ਹਾਂ,
ਆ ਸਿੰਘ ਥੋੜੀ ਕਾਹਲੀ ਜਿਆਦੀ ਕਰਦਾ, ਗਾਂਹ ਹੀ ਜਾਂਦਾ ਉੱਡਿਆ ਹੀ।
ਇੱਕ ਜੱਪ ਗਿਆ ਪਰ ਜੱਪਿਆ ਨਹੀਂ।
ਜਾਪਦਾ ਕਿੱਥੇ ਆ, ਲੰਗਰ ਪ੍ਰਸ਼ਾਦੇ ਖਾਦੇ ਆ, ਫੇਰ ਖੇਤਾ ਵੇਲਾ। ਜਿਹਦੇ ਨਹੀਂ ਛੱਡਦਾ ਨਾ, ਜਿਹਦੇ ਨਹੀਂ ਛੱਡਦਾ ਫੇਰ ਖੇਤਾ ਵੇਲਾ।
ਛਿੱਤਰ ਖਾਣੇ ਨੇ, ਹੋਰ ਕੁਛ ਨਹੀਂ ਕਰਨਾ।
ਆਪਾਂ ਨੂੰ ਲਾਂਭਾ ਦਵਾਊਗਾ ਘਰੋਂ।
ਸਹੀ ਗੱਲ ਆ। ਫੋਟੋ ਸ਼ੂਟ ਕਰ ਰਹੇ ਆ ਫੇਰ ਉੱਥੇ ਹੀ ਜਾ ਕੇ।
ਸਹੀ ਗੱਲ ਆ।
ਚਲੋ ਗਾਂਹ।
ਲਓ ਜੀ, ਮੁੰਡੇ ਗੋਲ ਗੱਪੇ ਖਾ ਕੇ ਤੁਰ ਪਏ ਸੀ, ਸ਼ਾਟ ਲੈਣਾ ਮੈਂ ਭੁੱਲ ਗਿਆ। ਤੇ ਕਹਿੰਦੇ ਅਨਮੋਲ ਵੱਲੋਂ ਪਾਰਟੀ ਕੀਤੀ ਗੋਲ ਗੱਪਿਆਂ ਦੀ। ਐ ਖੋ ਜਾਊ ਹੈ। ਠੀਕ ਆ ਯਾਰ, ਸਵਾਦ ਸੀ ਯਾਰ ਗੋਲ ਗੱਪੇ ਹੈ। ਠੀਕ ਆ। ਲਓ ਜੀ, ਪਿੰਡ ਵਾਲੀ ਨਹਿਰ ਤੇ ਪਹੁੰਚ ਚੁੱਕੇ ਆਪਾਂ। ਫਿਰਨੀ ਫਿਰਨੀ ਜਾਣਾ, ਮੌਸਮ ਵੀ ਬਹੁਤ ਵਧੀਆ ਅੱਜ। ਇਹ ਕਹਿੰਦੇ ਮੁੰਡਾ ਥੱਕਿਆ ਨਹੀਂ ਗਿਆ ਨਾ, ਖੜੇ ਹੋ ਕੇ ਸਾਈਕਲ ਚਲਾਉਂਦਾ। ਠੀਕ ਹੈ ਯਾਰ, ਨਹਿਰ ਵੀ ਪੂਰੀ ਵਗਦੀ ਪਈ ਹੈ ਨਾ। ਜਾਂਦੀ ਨਾ ਸਿੰਘਾਂ ਦੀ ਕਾਰ ਸ਼ੂਕਦੀ।
ਹਾਂ, ਮੁੰਡਾ ਰੀਲ ਪਾਉਂਦੀ ਕਹਿੰਦੇ ਇੱਥੇ। ਇਹ ਮੁੰਡਾ ਨਾ ਇੰਸਟਾਗ੍ਰਾਮ ਤੇ ਪਾਉਂਦਾ।
ਲਓ ਜੀ, ਮੁੰਡੇ ਫੇਰ ਰੈਸਟ ਕਰਨ ਲੱਗ ਗਏ ਨਹਿਰ ਤੇ ਕੰਢੇ ਤੇ। ਨਿਆਰੇ ਵੇਖੋ, ਇਹ ਨਿਆਰੇ ਨਹੀਂ ਲੱਭਣੇ ਕਿਤੇ ਵੀ। ਮੌਸਮ ਵੀ ਅੱਜ,
ਜਿਹੜੇ ਆਏ ਨੇ ਪਛਤਾਈ ਜਾਂਦੇ ਅਗਲੀ।
ਮੌਸਮ ਵੀ ਬਹੁਤ ਘੈਂਟ ਅੱਜ ਲੱਖਾ।
ਜਿਹੜੇ ਆਏ ਨਹੀਂ ਪਛਤਾਈ ਜਾਂਦੇ ਜੇ ਘਰੇ ਬੈਠੇ।
ਸਹੀ ਗੱਲ ਆ, ਅੱਧੀ ਗੈਂਗ ਆਈ ਨਹੀਂ ਸਾਡੀ।
ਹਾਂ, ਉਹ ਦੇਖੋ ਮੁੰਡਾ,
ਆ ਬੰਦਾ ਲੱਗਦਾ ਖੁਦਕੁਸ਼ੀ ਕਰਨ ਲੱਗਾ। ਹਾਂਜੀ,
ਆਹ ਦੇਖੋ ਭਰਾਵੋ ਕੀ ਕਰ ਰਿਹਾ ਮੁੰਡਾ। ਬੈ ਫੋਟੋ ਸ਼ੂਟ ਕਰਕੇ ਤੇਰਾ
ਕੰਡੇ ਹੀ ਬਹੁਤ ਆ।
ਕੰਡੇ ਬਹੁਤ ਆ।
ਕੰਡੀ ਕੋਈ ਨਹੀਂ ਆ ਯਾਰ।
ਤੈਨੂੰ ਕਿਹਨੇ ਕਿਹਾ ਸੀ ਪੰਗੇ ਲੈਣ ਲਈ?
ਉਹ ਬਹਿ ਤਾਂ ਸੀ ਹੈਗਾ।
ਕੰਡੇ ਸਾਈਡ ਤੇ ਕਰਨੇ, ਫਿਰ ਫੋਟੋ ਖਿੱਚਣੀ।
ਪਰਸ ਤਾਂ ਐਂ ਟੰਗਿਆ ਜਿਵੇਂ ਬਰਾਤ ਚ ਲਿਆਂਦਾ।
ਓਏ ਤੇਰੀ ਭੈਣ।
ਪਰਸ ਚੈੱਕ ਕਰੋ ਮੁੰਡੇ ਦਾ, ਗੋਆ ਦੇ ਟੂਰ ਜਾ ਕੇ ਆਇਆ।
ਹਾਂ, ਹੱਥ ਉਹ ਜਾ ਉਹ
ਭੱਜਦਾ ਕਿੱਧਰ? ਉਹ ਲਾ ਲਈ ਆਪਦੀ ਗੁੱਤਲੀ ਜਿਹੀ, ਵੇਖੀ ਉਹ ਟੰਗ ਦਾ।
ਚੱਲ ਫੋਟੋ ਖਿੱਚ।
ਫੋਟੋ ਭਰਾਵਾ, ਇੰਨੀਆਂ ਫੋਟੋਆਂ ਖਿੱਚਤੀਆਂ ਯਾਰ, ਹਜੇ ਵੀ ਫੋਟੋ ਖਿੱਚਣੀ।
ਤੈਨੂੰ ਕੈਮ
ਨਹਿਰ ਦੀ।
ਤੂੰ ਨਹਿਰ ਚ ਨਾ ਡਿੱਗ ਵੀ।
ਵਲੌਗ ਦੇ ਵਿੱਚ ਆ ਵੇਖ ਝੋਪੜੀ ਕਿੱਡੀ ਸੋਹਣੀ ਆ।
ਚਾ ਬਹਿ ਜਾ, ਖਿੱਚਦੇ ਆ ਫੋਟੋ ਤੇਰੀ।
ਚੱਲ ਫੋਟੋ ਸ਼ੂਟ ਕਰਕੇ ਤੇਰਾ ਮੁੰਡਾ
ਤੇਰੇ ਘਰੇ ਅਸੀਂ ਕੀ ਕਵਾਂਗੇ ਜੇ ਡਿੱਗ ਪਿਆ ਤਾਂ?
ਕੀ ਕਰ
ਸਾਨੂੰ ਪਹਿਲਾਂ ਦੱਸ ਜਾ।
ਲਓ
ਖਿੱਚਦੇ ਯਾਰ।
ਕੀ ਫੋਟੋ ਖਿੱਚਦੇ ਪਏ ਆ
ਕਿਉਂ ਕਿਉਂ
ਲੱਖੇ, ਇਹ ਲਾਂਭਾ ਦਵਾਊਗਾ ਯਾਰ ਆਪਾਂ ਨੂੰ। ਲਓ ਜੀ, ਮੁੰਡੇ ਨੂੰ ਖੁਸ਼ੀ ਵੇਖੋ ਕਿੰਨੀ ਆ, ਭੱਜਿਆ ਹੀ ਜਾਂਦਾ ਹੁਣ ਘਰ ਨੂੰ। ਹੁਣ ਕੀ ਕਰੇਗਾ?
ਯਾਰ ਜਰਾ ਰੈਂਬੋ ਰੈਂਬੋ।
ਲੈ ਕਿਉਂ, ਯਾਤਰਾ ਸਫਲ ਹੋ ਗਈ ਆ।
ਕਿਉਂ ਮੁੰਡਾ ਗਾਹ ਪਾਈ ਆਉਂਦਾ।
ਤੂੰ ਬੜਾ ਹੀ ਪੱਟੀ ਜਾਂਦਾ ਹੁਣ ਯਾਰ, ਹਟ ਜਾ ਯਾਰ ਤੂੰ ਯਾਰ।
ਫੋਟੋ ਖਿੱਚਣੀ ਖਿੱਚਦੇ।
ਯਾਰ ਇਹਦੀਆਂ ਫੋਟੋਆਂ ਹੀ ਨਹੀਂ ਲੋਟ ਆਉਣ ਡੀਆਂ।
ਸਹੀ ਗੱਲ ਆ, ਘੰਟਾ ਹੋ ਗਿਆ।
ਲੈ ਕਰਦਾ ਕੀ ਪਿਆ ਯਾਰ ਇਹ?
ਖਿੱਚ। ਖਿੱਚਦੀ ਹੋਏ।
ਚਾ ਖਿੱਚ ਯਾਰ ਲੱਖੇ ਤੂੰ। ਮੁੰਡੇ ਪੈਦਲ ਹੋ ਚੁੱਕੇ ਆ, ਹਜੇ ਹੋਰ ਕਹਿੰਦੇ ਫੋਟੋ ਸ਼ੂਟ ਕਰਨਾ। ਆਹ ਮੁੰਡਾ ਥੋੜਾ ਜ਼ਿਆਦਾ ਹੀ ਕੰਢੇ ਤੇ ਬਹਿੰਦਾ ਨਹਿਰ ਵਾਲੇ।
ਇਹ ਕਰਨਾ ਪੈਣਾ ਥੋੜਾ ਜਿਹਾ।
ਉਹ ਵੀ ਬਣੀ ਹੋਈ ਜਗ੍ਹਾ ਤਾਂ।
ਹੈ ਡਿੱਗਣ ਵਾਲੀ ਜਗ੍ਹਾ ਬਣੀ।
ਜਗ੍ਹਾ ਬਣੀ ਹੋਈ ਹੈ। ਚੜਨ ਵਾਲੀ।
ਅੱਛਾ, ਚੜਨ ਵਾਲੀ। ਬਾਬੇ ਨਾਲ ਯਾਰੀ ਪੈ ਗਈ ਆ ਮੂਲੀ ਦੀ। ਮੁੰਡੇ ਨੂੰ ਫਨ ਸ਼ਨ ਕਰਦੇ ਪਿਆਸ ਲੱਗ ਗਈ ਆ, ਪੀਲਾ ਪੀਲਾ ਪਾਣੀ।
ਲੈ ਉਹਨੂੰ ਪੀ ਜਾਣਾ ਆਪਾਂ।
ਰਾਈਆਂ ਵਾਲੇ ਨਹਿਰ ਤੇ ਪੁਲ ਤੇ ਖੜੇ ਆਪਾਂ, ਚੱਕ ਰਾਈਆਂ ਵਾਲੇ ਬਸਤੀ ਕੋਲੇ, ਹਨਾ ਲਖਵਿੰਦਰ ਸਿੰਘ?
ਸਹੀ ਗੱਲ ਆ, ਫਾਈਨਲੀ ਪਹੁੰਚ ਚੱਲੇ ਰੋਡ ਤੇ।
ਪਿੰਡ ਆਪਣਾ ਨਜ਼ਦੀਕ ਹੀ ਆ, ਆਹ ਰਾਹ ਜਾਣਾ ਆਪਾਂ। ਲੱਖਾ ਵੀ ਕਹਿੰਦੇ ਨਵੇਂ ਸਾਈਕਲ ਦਾ ਚਾਅ ਬਹੁਤ ਕਰੀ ਖੜਾ,
ਨਵਾਂ ਮਿਲਿਆ ਗਿਆ ਸਾਈਕਲ।
ਵਰਲਡ ਵਿਜ਼ਨ ਵਾਲਾ ਤੋਂ। ਚਲੋ ਫਿਰ ਚੱਲਦੇ ਆ।
ਚਲੋ ਆ ਜਾਓ ਜੀ। ਬੋਲਦਾ ਤਾਂ।
ਲਓ ਜੀ, ਪਿੰਡ ਪਹੁੰਚ ਚੁੱਕੇ ਆਪਾਂ ਤੇ ਇਸ ਨਾਲ ਹੁਣ ਆਪਾਂ ਚੱਲਦੇ ਘਰ ਨੂੰ। ਵਲੌਗ ਦੀ ਵੀ ਕਰਤੇ ਐਂਡਿੰਗ। ਤੁਸੀਂ ਕਰੋ ਜਾ ਕੇ like, share and comment and subscribe. ਠੀਕ ਹੈ ਜੀ, ਟਾਟਾ, ਬਾਏ ਬਾਏ।
ਇਹ ਸੀਗਾ ਅੱਜ ਦਾ ਵਲੌਗ। ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਣਾ।